ਕਿੱਡਾ ਦਿਨ ਚੜ ਗਿਆ, ਸਾਰੇ ਕੰਮ ਪਏ ਰਹਿ ਗਏ। ਐਂ ਕਰਦੀ ਆ, ਫਟਾਫਟ ਨਿਬੇੜ ਦਿੰਨੀ ਆ। ਹਾਂਜੀ, ਨਾਲੇ ਤੁਸੀਂ?
ਹਾਂ, ਮੈਂ ਤਾਂ ਨਹਾ ਲਿਆ ਸੀ।
ਅੱਛਾ, ਹੁਣ ਕਿੱਧਰ ਜਾ ਰਹੇ ਹੋ?
ਮੜਾ ਇੱਥੇ ਹੀ ਜਾ ਕੇ ਹੁੰਦਾ ਸੀ ਮੋੜ ਤੇ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਆ ਘਰੇ ਨਾ ਸੌਦਾ ਮੁੱਕਿਆ ਪਿਆ ਗਾ ਥੋੜਾ ਜਿਹਾ, ਜਾ ਤਾਂ ਰਹੇ ਹੋਗੇ, ਲੈ ਆਇਓ।
ਚੱਲ ਤੂੰ ਪਰਚੀ ਬਣਾ ਕੇ ਰੱਖ ਲਈ, ਕੀ ਕੀ ਮੁੱਕਿਆ ਪਿਆ।
ਪਰਚੀ ਤਾਂ ਬਣੀ ਪਈ ਆ, ਇੱਕ ਮਿੰਟ ਰੁਕੋ, ਮੈਂ ਲਿਆ ਕੇ ਦਿੰਨੀ ਆ।
ਚੱਲ ਕੋਈ ਨਹੀਂ, ਮੈਂ ਕਹਿੰਦਾ ਸੀ ਮੈਂ ਮੜਾ ਜਾ ਆਵਾਂ ਤੇ ਨਾਲੇ ਰੋਟੀ ਰੋਟੀ ਬਣਾ ਲੈਨੇ, ਮੈਂ ਰੋਟੀ ਖਾ ਕੇ ਫਿਰ ਮੈਂ ਜਾ
ਐਂ ਕਰੋ, ਮੈਂ ਤੁਹਾਨੂੰ ਫੋਟੋ ਭੇਜ ਦਿੰਨੀ ਆ WhatsApp ਤੇ ਪਰਚੀ ਦੀ।
ਚੱਲ ਹਾਂ ਹੀ ਕਰ ਲਓ, ਫੋਟੋ ਭੇਜ ਦਿਓ।
ਹਾਂ, ਯਾਦ ਨਾਲ ਲੈ ਆਇਓ।
ਚੱਲ ਠੀਕ ਹੈ ਫਿਰ। ਕੋਈ ਗੱਲ ਨਹੀਂ ਉਹ।
ਠੀਕ ਆ। ਚੱਲ ਝਾੜੂ ਕੱਢ ਕੇ ਨਾ ਆ ਚਾਰ ਭਾਂਡੇ ਰਹਿੰਦੇ ਨੇ, ਇਹ ਵੀ ਮਾਂਜ ਆਵਾਂ। ਆ ਬੁੜੀ ਨੇ ਕਿੱਧਰ ਮੂੰਹ ਚੱਕ ਲਿਆ, ਮੈਨੂੰ ਪੱਕਾ ਪਤਾ ਹੁਣ ਨਾ ਮੇਰਾ ਕੰਮ ਵਧਾਊ। ਮਗਰੀ ਜਾ।
ਮੈਨੂੰ ਲੱਗਦਾ ਰੋਟੀ ਹਜੇ ਪਕਾਈ ਨਹੀਂ ਹੈਗੀ। ਲੈ ਦੱਸ।
ਇਹ ਕੀ ਕਰੀ ਜਾਂਦੇ ਹੋ ਤੁਸੀਂ?
ਕੁੜੇ ਪੁੱਤ, ਰੋਟੀ ਦੇਖਦੀ ਸੀ, ਭੁੱਖ ਲੱਗੀ ਪਈ ਐ।
ਸਵੇਰੇ ਹੀ ਲੰਗਰ, ਹਲੇ ਗਿਆਰਾਂ ਵਜੇ ਨੇ।
ਕੁੜੇ ਕੁੜੇ ਗਿਆਰਾਂ ਥੋੜੇ ਹੁੰਦੇ ਨੇ?
ਤੁਹਾਡੇ ਵੀ ਨਾ ਪਿੰਡਾਂ ਵਾਲਿਆਂ ਦਾ ਕੁਝ ਨਹੀਂ ਹੋ ਸਕਦਾ। ਗਿਆਰਾਂ ਵਜੇ ਨੇ ਹਲੇ, ਕੋਈ ਨਹੀਂ ਇੱਕ ਡੇਢ ਵਜੇ ਰੋਟੀ ਬਣਾਉਂਗੀ ਮੈਂ।
ਦੱਸ, ਹਜੇ ਇੱਕ ਡੇਢ ਵਜੇ।
ਜਾਓ ਜਾਓ, ਤੁਸੀਂ ਅੰਦਰ ਜਾ ਕੇ ਬਹਿ ਜਾਓ। ਸਿਵਿਆਂ 'ਚ ਲੱਤਾਂ ਨੇ ਕਿਵੇਂ ਮਟਿਆਰਾਂ ਵਾਂਗੂ ਤੁਰੀ ਫਿਰਦੀ ਆ ਰਸੋਈ 'ਚ, ਕੰਮ ਵਧਾਉਣ ਨੂੰ ਮੇਰਾ।
ਲੈ ਦੱਸ, ਰੋਟੀ ਦੀ ਬੁਰਕੀ ਖਾਣ ਹੀ ਗਈ ਸੀ, ਚਾਰੇ ਚੱਕ ਕੇ ਪੈਂਦੀ ਐ, ਖਾਣ ਨੂੰ ਪੈਂਦੀ ਐ। ਕੋਈ ਟ- ਰੋਟੀ ਦਾ ਟਾਈਮ ਨਹੀਂ, ਗਿਆਰਾਂ ਵਜੇ ਨੇ ਹਜੇ ਤਾਂ ਕਹਿੰਦੀ। ਲੈ ਗਿਆਰਾਂ ਵਜੇ ਕੋਈ ਰੋਟੀ ਦਾ ਟਾਈਮ ਨਹੀਂ ਹੁੰਦਾ ਹੈਗਾ। ਕੀ ਭਾਈ, ਸਰੇ ਹੀ ਪਏ ਅੱਜ ਕੱਲ੍ਹ ਦੀਆਂ ਦਾ ਤਾਂ।
ਯਾਰ ਫੋਨ ਕੀਤਾ ਗਿਆ, ਭੈਣ ਦਾ ਫੋਨ। ਹੈਲੋ, ਹਾਂ ਹਾਂ, ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੋ? ਅੱਛਾ, ਆਉਣਾ ਸੀ ਤੁਸੀਂ? ਅੱਛਾ ਅੱਛਾ ਅੱਛਾ, ਮੰਮੀ ਤਾਂ ਭੈਣੇ ਸੁੱਤੀ ਪਈ ਆ। ਹਾਂ, ਚੱਲ ਕੋਈ ਨਹੀਂ ਭੈਣੇ, ਚੰਗਾ ਭੈਣੇ।
ਨੇਹਾ, ਆ ਲੈ ਆਇਆ ਸੌਦਾ।
ਹਾਂਜੀ, ਆ ਗਏ? ਹਾਂ, ਦੋ ਲੈ।
ਸੱਚ ਮੈਂ ਐਂ ਕਹਿੰਦਾ ਸੀ, ਅਮਨ ਦਾ ਫੋਨ ਆਇਆ ਸੀਗਾ
ਹੂੰ। ਫੇਰ?
ਤੇ ਉਹ ਕਹਿੰਦੀ ਮੰਮੀ ਨਾਲ ਗੱਲ ਕਰਨੀ ਆ, ਤੇ ਮੈਂ ਮਨਾ ਕਰਤਾ ਉਹਨੂੰ।
ਠੀਕ ਆ, ਰੋਟੀ ਲਿਆ ਦਾਂ?
ਰੋਟੀ ਤਾਂ ਮੈਂ ਸਮੋਸੇ ਖਾ ਕੇ ਆਇਆ ਸੀ।
ਚਲੋ ਠੀਕ ਹੈ।
ਨਾਲੇ ਉਹ ਉਰੇ ਆਉਣ ਨੂੰ ਕਹਿੰਦੇ ਸੀਗੇ।
ਫਿਰ ਤੁਸੀਂ ਕੀ ਕਿਹਾ?
ਮੈਂ ਫਿਰ ਕੱਟਤਾ, ਮੈਂ ਬਾਹਲੀ ਗੱਲ ਜੀ ਨਹੀਂ ਕਰੀ ਹੈਗੀ, ਮੈਂ ਕਿਹਾ ਮੈਂ ਬਿਜੀ ਆ।
ਵਧੀਆ ਕੀਤਾ। ਲੈ ਐਂ ਕਰਾਂ, ਕੱਪੜੇ ਜੇ ਕੱਢਾਂ। ਮੁਸ਼ਕ ਜੀ ਕਾਹਦੀ ਆਈ ਜਾਂਦੀ ਆ? ਮੈਂ ਤਾਂ ਹੁਣੇ ਪੋਚੇ ਲਾਏ ਨੇ। ਨੀ ਬੁੜੀਏ, ਤੈਨੂੰ ਪਤਾ ਨਹੀਂ ਲੱਗਦਾ ਮੈਂ ਹੁਣ ਤਾਂ ਫਰਨੈਲ ਦੇ ਪੋਚੇ ਲਾ ਕੇ ਹਟੀ ਆਂ, ਇੱਥੇ ਮੂਤ ਕੇ ਰੱਖਤਾ ਤੂੰ।
ਕੁੜੇ ਉੱਠਦੀ ਸੀ।
ਉੱਠਦੀ ਕਿ ਮੇਰਾ ਸਿਰ ਉੱਠਦੀ ਸੀ ਤੂੰ? ਤੂੰ ਤਾਂ ਮੈਨੂੰ ਇੱਥੇ ਨੌਕਰ ਬਣਾ ਰੱਖਿਆ, ਆਪ ਤਾਂ ਡੱਕਾ ਤੋੜਦਾ ਨਹੀਂ ਹੈਗਾ ਤੂੰ।
ਨਹੀਂ ਉੱਠਦੀ ਸੀ ਧੀਏ, ਉੱਠਿਆ ਨਹੀਂ ਗਿਆ।
ਕਿੱਥੇ ਡਰਾਮੇ ਫੜੇ ਨੇ ਬਿਮਾਰੀ ਦੇ ਕੁੱਜੇ ਨੇ।
ਹਮ, ਉਧਰੋਂ ਭੁੱਖੀ ਮਰੀ ਜਾਨੀ ਆ, ਉਧਰੋਂ ਉੱਠਿਆ ਨਹੀਂ ਜਾਂਦਾ। ਓ ਰੱਬਾ ਚੱਕ ਲੈ, ਕਿਉਂ ਬਦਲੇ ਲੈਨਾ? ਓਹੋ।
ਇਹ ਤਾਂ ਸਿਆਪਾ ਕਰਨ ਨੂੰ ਬੈਠੀ ਇੱਥੇ ਮੈਂ ਵੀ ਦਸ ਮੰਜਾ ਬਾਹਰ ਡਾਲਾ ਕਿਤੇ ਜਾ ਕੇ।
ਕੁੜੇ ਉੱਠਿਆ ਤਾਂ ਜਾਂਦਾ ਨਹੀਂ ਮੈਥੋਂ।
ਤੂੰ ਡਰਾਮੇ ਨਾ ਕਰ ਬੁੜੀਏ ਮੇਰੇ ਕੋਲੇ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ, ਪੋਚਾ ਮੇਰੇ ਕੋਲੇ।
ਮੰਜਾ ਮੈਂ ਕਿੱਥੋਂ ਡਾਹ ਲੂੰਗੀ?
ਗੰਦ ਕਿਉਂ ਪਾਈ ਜਾਂਦੀ ਹੈਗੀ? ਨੌਕਰ ਆ ਮੈਂ ਤੁਹਾਡੀ?
ਕੁੜੇ ਮੇਰਾ ਕਿਹੜਾ ਜੀ ਕਰਦਾ।
ਜੀ ਕਰਦਾ, ਜਾਣ ਕੇ ਕਰਦੀ ਆ, ਸਾਰਾ ਪਤਾ ਮੈਨੂੰ ਤੇਰਾ।
ਹਮ, ਹਮ।
ਗਾਹਾਂ ਤੋਂ ਮੂਤਿਆ ਨਾ, ਤੁਰ ਤੋਂ ਪੋਚੇ ਲਵਾਉਂਗੀ ਮੈਂ ਸਾਰੇ।
ਹਾਏ ਹਾਏ, ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ।
ਉਹ ਪੁੱਛ ਲਿਆ ਸੀ ਬੇਬੇ ਰੋਟੀ ਦਾ?
ਆਹੋ, ਉਹਨਾਂ ਦੇ ਨੌਕਰ ਰੱਖੀ ਹੋਈ ਹੈ ਜਿਵੇਂ ਮੈਂ। ਨਾਲੇ ਨਾ ਆਪਦੀ ਮੰਮੀ ਨੂੰ ਸਮਝਾ ਦਿਓ ਤੁਸੀਂ, ਆ ਮੂਤ ਮੂਤ ਕੇ ਸਾਰਾ ਵਿਹੜਾ ਭਰਤਾ, ਮੈਂ ਨੌਕਰ ਨਹੀਂ ਹੈਗੀ ਉਹਨਾਂ ਦੀ।
ਉਹ ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਬਿਮਾਰ ਰਹਿੰਦੀ ਆ ਉਹ।
ਤੇ ਬਿਮਾਰ ਰਹਿੰਦੀ ਆ ਤੇ ਮੈਂ ਇੱਥੇ ਗੋਲੀ ਆ ਕੋਈ ਜਿਹੜਾ ਮੈਂ ਕੰਮ ਧੰਦਾ ਕਰਦੀ ਫਿਰਾਂ ਸਾਰਾ ਦਿਨ? ਮੈਂ ਵੀ ਪੈਣਾ ਹੁੰਦਾਗਾ। ਆਪਦੀ ਮਾਂ ਨੂੰ ਸਮਝਾਓ ਜਾ ਕੇ ਤੁਸੀਂ, ਜੇ ਗਾਲਾਂ ਤੋਂ ਮੂਤ ਕਰਤਾ ਨਾ, ਮੈਂ ਪੋਚੇ ਲਵਾਉਂਗੀ ਫਿਰ।
ਚੱਲ ਕੋਈ ਨਹੀਂ, ਮੈਂ ਕਹਿ ਦੇਣਾ ਵੀ ਮਾੜਾ ਜਿਹਾ ਬਾਜ ਮਾਰ ਕੇ ਬੁਲਾ ਲਿਆ ਕਰਨੇ ਆ ਉਹਨੂੰ, ਕਹਿ ਦੇਣਾ ਕੋਈ ਨਹੀਂ।
ਕਿੱਥੇ ਲੱਛਣ ਫੜੇ ਨੇ ਸਾਰੇ ਟੱਬਰ ਨੇ, ਨੌਕਰ ਬਣਾ ਰੱਖਿਆ।
ਉਹ ਚੱਲ ਕੋਈ ਨਹੀਂ, ਤੂੰ ਨਾ ਹੁਣ ਮੂਡ ਜਿਹਾ ਬਾਹਲਾ ਖਰਾਬ ਕਰ ਹੋਰ।
ਆਪਦਾ ਕੰਮ ਕਰ ਲਓ ਜਾਓ ਤੁਸੀਂ ਤੋਂ।
ਉਹ ਬੇਬੇ,
ਹਾਂ ਪੁੱਤ।
ਮਾੜਾ ਜਿਹਾ ਦੱਸ ਦਿਆ ਕਰ ਨੇਹਾ ਨੂੰ ਬੋਲ ਮਾਰ ਕੇ ਵੀ ਬਾਥਰੂਮ ਆਉਂਦਾ।
ਵੇ ਪੁੱਤ, ਮੈਨੂੰ ਪਤਾ ਨਹੀਂ ਲੱਗਿਆ, ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਦੱਸ ਦਿੰਦੀ।
ਉਹ ਐਂ ਤਾਂ ਬੇਬੇ ਹੁਣ ਪਤਾ ਹੀ ਲੱਗਦਾ ਵੀ ਬਾਥਰੂਮ ਦਾ ਜ਼ੋਰ ਪਿਆਗਾ, ਮਾੜਾ ਜਿਹਾ ਆਵਾਜ਼ ਮਾਰ ਦਿੰਦੀ।
ਵੇ ਪੁੱਤ, ਮੈਂ ਕਿਹੜਾ ਕਮਲੀ ਆ ਵੀ ਜੇ ਮੈਂ ਨਾ ਦੱਸਦੀ, ਜਦੋਂ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਵੀ ਮੇਰਾ ਬਾਥਰੂਮ ਵਿੱਚ ਨਿਕਲ ਗਿਆ।
ਉਹ ਚੱਲ ਕੋਈ ਨਹੀਂ ਬੇਬੇ, ਮੈਂ ਤਾਂ ਸਮਝਦਾ ਤੇਰਾ ਦੁੱਖ, ਪਰ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਜਾਂ ਤੈਨੂੰ ਪਤਾ ਫਿਰ ਹੁਣ।
ਹੈਂ?
ਮੈਂ ਤਾਂ ਜਾਣਦੀ ਆ ਪੁੱਤ। ਚੱਲ ਉਹਨੂੰ ਕਹਿ ਦੇ ਮੇਰੇ ਕੱਪੜੇ ਫੜਾ ਦੂਗੀ ਹੋਰ।
ਕਹਿ ਦੇਣਾ ਤੇ ਮੈਂ ਧੁੱਪੇ ਨਾ ਡਾ ਦੇ ਮੰਜਾ ਕਿ ਇੱਥੇ ਠੀਕ ਆ?
ਜੇ ਧੁੱਪੇ ਡਾਹ ਦੇ ਤਾਂ ਬਾਹਲੀ ਵਧੀਆ ਗੱਲ ਐ।
ਨਾਲੇ ਆ ਮੰਜਾ ਆ ਸੁੱਕ ਜੂਗਾ।
ਆਹੋ।
ਚੱਲ ਚੰਗਾ ਬੇਬੇ।
ਡਾਹ ਦੇ।
ਮੈਂ ਕੀ ਕਰੀ ਜਾਂਦੀ ਸੀ?
ਸਬਜ਼ੀ ਬਣਾਉਣ ਲੱਗੀ ਸੀ, ਦੱਸੋ।
ਉਹ ਯਾਰ ਮੈਂ ਐਂ ਕਹਿੰਦਾ ਸੀ, ਬੇਬੇ ਦਾ ਨਾ ਮੰਜਾ ਧੁੱਪੇ ਨਾ ਡਾ ਦਈਏ।
ਤੇ ਫਿਰ ਡਾਹ ਦਿੰਦੇ, ਮੈਨੂੰ ਪੁੱਛਣ ਵਾਲੀ ਕਿਹੜੀ ਗੱਲ ਆ ਯਾਰ।
ਉਹ ਨਾਲੇ ਤੁਸੀਂ ਬੇਬੇ ਦੇ ਕੱਪੜੇ ਜੇ ਬਦਲ ਦੋ, ਮੈਂ ਤਾਂ ਐਂ ਕਹਿੰਦਾ ਸੀ।
ਮੇਰੇ ਤੋਂ ਨਹੀਂ ਬਦਲੇ ਜਾਂਦੇ, ਸਾਰਾ ਦਿਨ ਮੈਂ ਬੁੜੀ ਦਾ ਹੀ ਸਿਆਪਾ ਕਰਦੀ ਰਹਾਂ।
ਉਹ ਚੱਲ ਕੋਈ ਨਹੀਂ, ਐਂ ਕਾਹਤੋਂ ਕਰਦੀਆਂ ਹੁਣ, ਮਾਂ ਕੀ ਫੇਰ ਵੀ ਕੋਈ ਨੀ।
ਯਾਰ ਮੇਰੇ ਤੋਂ ਨਹੀਂ ਹੁੰਦਾ, ਠੀਕ ਹੈ ਨਾ ਕੁਛ ਐਨਾ ਹੀ ਹੈ, ਮੈਂ ਚੱਕ ਕੇ ਬੈਗ ਨਾ ਆਪਦੇ ਪੇਕੇ ਵਗ ਜਾਣਾ, ਸਿੱਧੀ ਜੀ ਗੱਲ ਹੈ ਮੇਰੀ ਤਾਂ।
ਚੱਲ ਕੱਪੜੇ ਤਾਂ ਬਦਲ ਦੇਂਗੀ, ਮੰਜਾ ਤਾਂ ਮੈਂ ਡਾ।
ਮੇਰੇ ਤੋਂ ਨਹੀਂ ਬਦਲੇ ਜਾਂਦੇ, ਬੁੜੀ ਨੂੰ ਕਹਦੇ ਆਪੇ ਬਦਲਾ। ਉਹ ਤਾਂ ਚੰਗਾ ਭਲਾ ਤੁਰੀ ਫਿਰਦੀ ਰਹਿੰਦੀ ਐ ਉਹ।
ਚੰਗਾ ਯਾਰ ਬਸ।
ਤੇ ਲਹੂ ਪੀ ਰੱਖਿਆ ਹੈਗਾ ਬੁੜੀ ਜੀ ਨੇ। ਚੰਗੀ ਭਲੀ ਤੁਰੀ ਫਿਰਦੀ ਰਹੂਗੀ, ਆਪਦੇ ਲਾਡਲੇ ਮੂਹਰੇ ਨਾ ਡਰਾਮੇ ਕਰਨ ਲੱਗ ਜੂਗੀ। ਚੁਕਾ ਦੋ ਇਹਦਾ ਮੰਜਾ, ਕੰਜਰੀ ਨੇ ਮੇਰਾ ਤਾਂ ਲਹੂ ਪੀਤਾ ਪਿਆ, ਮਰਦੀ ਵੀ ਨਹੀਂ ਹੈਗੀ, ਬਿਰਧ ਆਸ਼ਰਮ 'ਚ ਛੱਡਿਆ ਹੋਇਆ ਉਹਨੂੰ।
ਲੈ ਬੇਬੇ ਹੋ ਖੜੀ ਕਿਰਾਂ।
ਕਿੱਥੇ ਲੱਛਣ ਫੜ ਰੱਖੇ ਨੇਗੇ, ਮਰਦੀ ਵੀ ਨਹੀਂ।
ਆਏ ਹਾਏ।
ਆ ਮਾੜਾ ਜਿਹਾ ਪਾ ਲਾ ਮੋਢੇ ਨੂੰ ਹੱਥ।
ਕਿਉਂ, ਚੰਗੀ ਭਲੀ ਤਾਂ ਤੁਰੀ ਫਿਰਦੀ ਹੁੰਦੀ ਐ, ਰਸੋਈਆਂ 'ਚ ਬਥੇਰੇ ਭਾਂਡੇ ਭੰਨ ਦਿੰਦੀ ਐ ਜਾ ਕੇ।
ਉਹ ਚੱਲ ਯਾਰ ਐ ਨਾ ਕਰ ਯਾਰ, ਤੂੰ ਪਾ ਹੱਥ।
ਕਿਹੜੇ ਭਾਂਡੇ ਭੰਨੇ।
ਇੱਧਰ ਦੀ ਆ ਜਾ।
ਯਾਰ ਅਹ, ਉੱਠ ਖੜੂਗੀ, ਬਥੇਰਾ ਉੱਠ ਖੜਦੀ ਐ ਇਹ। ਇਹਨੂੰ ਚੱਕ ਕੇ ਲੈ ਕੇ ਜਾ, ਮੈਂ ਮੰਜਾ ਚੁਕਾ ਦਿੰਨੀ ਐ, ਜੇ ਚੁਕਵਾਉਣਾ ਨਹੀਂ ਮੈਂ ਰਸੋਈ 'ਚ ਜਾ ਕੇ ਨਾ ਕੰਮ ਕਰਨ ਲੱਗ ਜੂੰਗੀ ਆਪਦਾ।
ਮੈਨੂੰ ਤਾਂ ਹੁਣ ਕਰਨਾ ਹੀ ਪਊਗਾ।
ਬਿਰਧ ਆਸ਼ਰਮ 'ਚ ਛੱਡਿਆ ਹੋਇਆ ਇਹਨੂੰ। ਲੋਕਾਂ ਦੀਆਂ ਬੁੜੀਆਂ ਮਰ ਜਾਂਦੀਆਂ ਨੇ, ਇਹ ਤਾਂ ਮਰਦੀ ਵੀ ਨਹੀਂ ਹੈਗੀ, ਕਿੱਥੇ ਮੇਰੇ ਜੜੀ ਬੈਠੀ ਆ। ਬਿਠਾ ਦੇ ਇੱਥੇ, ਕਿਧਰੇ ਨਹੀਂ ਡਿੱਗਦੀ ਇਹ।
ਉਹ ਕੋਈ ਨਹੀਂ।
ਆ ਜਾ ਹੁਣ, ਕਿ ਮਾਂ ਦੀ ਗੋਦੜੀ 'ਚ ਵੜ ਕੇ ਬਹਿ ਗਿਆ।
ਓਏ ਆ ਗਿਆ ਮੈਂ ਕਿਹਾ, ਡਿੱਗ ਨਾ ਪਵੇ।
ਕੰਮ ਕਰਨੇ ਨੇ, ਮੈਂ ਵਿਹਲੀ ਨਹੀਂ ਹੈਗੀ। ਚੱਲ ਇਧਰੋਂ ਖੜਾ ਮੰਜਾ ਲਾ ਦੋ ਇੱਥੇ। ਆ ਜਾਓ ਮਾਤਾ ਜੀ, ਪੂਜ ਲਈਏ ਤੁਹਾਨੂੰ, ਬੈਠੋ, ਅਗਰਬੱਤੀ ਕਰਾਂ ਤੁਹਾਡੀ।
ਹਾਏ ਹਾਏ।
ਡਰਾਮੇ ਜਿੰਨੇ ਮਰਜ਼ੀ ਕਰਾ ਲਓ, ਉਹ ਬਥੇਰਾ ਤੁਰੀ ਫਿਰਦੀ ਰਹੂਗੀ।
ਖਾਣਾ ਕੁਛ ਬੇਬੇ?
ਜੇ ਖਾਣਾ ਤਾਂ ਹੈ, ਭੁੱਖ ਲੱਗੀ ਪਈ ਐ।
ਹਾਂ, ਪੁੱਛ ਲੈ। ਹਾਂ, ਭੁੱਖੀ ਮਰਦੀ, ਮੈਂ ਤਾਂ ਕੁਛ ਦਿੰਦੀ ਨਹੀਂ।
ਹਾਏ ਹਾਏ।
ਚੁੱਪ ਕਰ ਜਾ।
ਕੁੜੇ, ਰੋਟੀ ਤਾਂ ਪਕਾਈ ਨਹੀਂ ਸੀ, ਬਣਾ ਦੇ ਜੇ ਕੁਛ।
ਚੱਲ ਐਂ ਕਰ, ਤੂੰ ਖਿਚੜੀ ਬਣਾ ਦੇ ਬੇਬੇ ਵਾਸਤੇ।
ਨੌਕਰ ਰੱਖੇ ਮੈਂ ਖਿਚੜੀ ਬਣਾਉਣ ਨੂੰ? ਰੋਟੀ ਬਣੀ ਪਈ ਹੈ ਨਾ, ਪਾ ਕੇ ਖਾ ਲਵੇ ਆਪਦਾ।
ਓ ਯਾਰ, ਜਦੋਂ ਬਿਮਾਰ ਆ
ਤੇ ਬਿਮਾਰ ਆ ਫਿਰ ਮੈਂ ਕੀ ਕਰਾਂ? ਮੇਰੇ ਤੇ ਕੀ ਭਾਰ ਹੈ?
ਨਹੀਂ ਖਾਧੀ ਜਾਂਦੀ।
ਰੋਟੀ ਖਾਧੀ ਨੀ ਜਾਂਦੀ, ਜ਼ਬਾਨ ਬਥੇਰੀ ਚੱਲਦੀ ਹੈ ਤੇਰੀ ਬੁੜੀ ਦੀ, ਉਹ ਬਥੇਰਾ ਬੋਲੀ ਜਾਊਗੀ। ਹੁਣ ਇਹਦੇ ਹਲਕ ਚੋਂ ਰੋਟੀ ਨੀ ਟੱਪਦੀ, ਬਥੇਰੀ ਲੰਘ ਜੂਗੀ। ਪਾ ਕੇ ਫੜਾ ਦੇ, ਮੇਰੇ ਤੋਂ ਨੀ ਫੜਾਈ ਜਾਂਦੀ।
ਮੈਨੂੰ ਐਂ ਦੱਸ, ਖਿਚੜੀ ਤੂੰ ਬਣਾਏਂਗੀ ਕਿ ਮੈਂ ਬਣਾਵਾਂ?
ਆਹ ਦੇਖੋ, ਮੇਰੇ ਤੋਂ ਨਹੀਂ ਹੁੰਦਾ ਤੁਹਾਡਾ ਸਿਆਪਾ, ਬਣਾਉਣੀ ਆ ਬਣਾ ਦੇ ਜਾ ਕੇ, ਮੇਰੇ ਤੋਂ ਨਹੀਂ ਬਣਦੀ।
ਵੇ ਪੁੱਤ, ਰਹਿਣ ਦੇਵੇ, ਨਾ ਲੜੋ ਤੂੰ,
ਕਰ ਲੈ ਕਰ ਲੈ ਡਰਾਮੇ, ਹੁਣ ਗੋਦ 'ਚ ਬਿਠਾ ਲੈ ਇਹਨੂੰ, ਇਹੋ ਜਿਹਾ ਕੁਛ ਤਾਂ ਭਾਲਦੀ ਐ।
ਨਾ ਲੜੋ ਕੁੜੇ ਧੀਏ, ਨਾ ਲੜ, ਲੋੜ ਨਹੀਂ ਬਸ
ਮੈਂ ਵੀ ਫਸ ਗਿਆ ਬੇਬੇ, ਚੱਲ ਪੈ ਜਾ ਤੂੰ।
ਤੂੰ ਤਾਂ ਆਪੇ ਫਸਿਆ ਹੋਇਆਗਾ ਆ, ਤੇਰੀ ਮਾਂ ਨੂੰ ਜਿਹੜਾ ਸਾਂਭਦੀ ਨਹੀਂ ਹੈਗੀ ਮੈਂ, ਬਥੇਰਾ ਗੋਲਪੁਣਾ ਕਰ ਲਿਆ, ਨੌਕਰ ਨਹੀਂ ਹੈਗੀ ਮੈਂ।
ਮੈਨੂੰ, ਬਸ ਮੇਰੀ ਖਾਤਰ ਨਾ ਲੜੋ।
ਉਹ ਚੱਲ ਚੰਗਾ ਯਾਰ, ਸਿਰ ਨਾ ਖਾ, ਹੱਥ ਬੰਨੇ ਤੇਰੇ।
ਮੈਂ ਤਾਂ ਆਪੇ ਸਿਰ ਖਾਨੀ ਆ, ਤੁਸੀਂ ਤਾਂ ਮੇਰਾ ਲਹੂ ਪੀਤਾ, ਕਮਲੀ ਬਣਾ ਰੱਖਿਆ, ਤੁਸੀਂ ਤਾਂ ਮੈਨੂੰ ਕਮਲੀ ਸਮਝਦੇ ਹੋ।
ਚੱਲ ਮੈਂ ਲੈ ਕੇ ਆਉਣਾ, ਚੰਗਾ।
ਆ ਲਓ ਜੀ ਚਾਹ।
ਬਹਿ ਜਾਓ।
ਮੈਨੂੰ ਨਾ ਕੁਝ ਠੀਕ ਨਹੀਂ ਲੱਗਦਾ ਹੈਗਾ। ਮੈਂ ਭਰਾ ਨੂੰ ਫੋਨ ਕਰਿਆ ਸੀਗਾ ਤੇ ਫੋਨ ਚੱਕਿਆ ਵੀ ਹੈ ਤੇ ਮੈਨੂੰ ਮੰਮੀ ਨਾਲ ਮੈਂ ਕਿਹਾ ਗੱਲ ਕਰਵਾ ਦਿਓ, ਗੱਲ ਵੀ ਨਹੀਂ ਕਰਵਾਈ ਮੰਮੀ ਨਾਲ।
ਹੂੰ।
ਤੇ ਮੈਂ ਦੁਬਾਰਾ ਫੇਰ ਕਰਿਆ, ਦੁਬਾਰਾ ਫੇਰ ਬਹਾਨੇ ਜਿਹੇ ਲਾਉਣ ਲੱਗ ਗਿਆ ਮੈਨੂੰ।
ਚਲ ਕੰਮ ਕਾਰ ਹੁੰਦਾ ਇਕੱਲਾ ਬੰਦਾ, ਚੱਲ ਫਿਰ ਮੈਂ ਫਿਰ ਲਾ ਲਾਂਗੇ ਕੋਈ ਨਾ। ਤੂੰ ਕਹਿੰਦੀ ਵੀ ਆ ਕੇ ਜਾਣਾ ਸੀ ਮੰਮੀ ਕੋਲੇ ਮਿਲ ਕੇ ਜਾਣਾ।
ਮੈਂ ਕਿਹਾ ਸੀਗਾ ਆਪਾਂ ਜਾ ਆਵਾਂਗੇ।
ਚਲੋ ਕੰਮ ਕਾਰ ਹੁੰਦਾ ਫਿਰ ਵੀ ਦੁਬਾਰਾ ਲਾ ਦੀ ਫੋਨ, ਕੇ ਆਵਾਂਗੇ ਅਸੀਂ, ਕਹਿ ਦੀ ਉਹਨੂੰ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਇਕੱਲਾ ਬੰਦਾ, ਚੱਲ ਕੰਮ ਹੁੰਦਾ।
ਚਲੋ ਚਲੋ ਠੀਕ ਹੈ ਜੀ।
ਓਕੇ। ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਮੰਮੀ। ਕੀ ਹੋਇਆ ਮੰਮੀ, ਤੁਸੀਂ ਤਾਂ ਰੋਣ ਹੀ ਲੱਗ ਗਏ।
ਤੇਰੇ ਨਾਲ ਨਾ ਸਾਰਾ ਦਿਨ ਲੜਦੀ ਰਹਿੰਦੀ ਹੈ। ਅੱਜ ਮੇਰਾ ਬਾਥਰੂਮ ਨਿਕਲ ਗਿਆ ਵਿੱਚ, ਨਾਲੇ ਮੈਨੂੰ ਧੱਕਾ ਮਾਰਿਆ, ਨਾਲੇ ਮੇਰੇ ਸੌ ਸੌ ਕੁਛ ਬੋਲੀ, ਮੈਂ ਗਾਲਾਂ ਦਿੱਤੀਆਂ। ਮੈਨੂੰ ਕਹਿੰਦੀ ਮੇਰੇ ਘਰੋਂ ਨਿਕਲ ਜਾ।
ਐਵੇਂ ਕਿਵੇਂ ਭਾਬੀ ਘਰੋਂ ਕੱਢ ਦੂਗੀ ਤੁਹਾਨੂੰ?
ਸਤਿ ਸ਼੍ਰੀ ਅਕਾਲ ਦੀਦੀ। ਆ ਲਓ।
ਸਤਿ ਸ਼੍ਰੀ ਅਕਾਲ। ਨਹੀਂ, ਮੈਂ ਪੀ ਕੇ ਆਈ ਸੀ।
ਸਤਿ ਸ਼੍ਰੀ ਅਕਾਲ ਵੀਰੇ।
ਬਹਿ ਜਾਓ ਭਾਬੀ।
ਨਾ ਬਸ, ਮੈਂ ਤੇਰੇ ਵੀਰ ਨੂੰ ਭੇਜ ਦਿੰਨੀ ਆ, ਉਹ ਬਹਿ ਜਾਊਗਾ।
ਠੀਕ ਹੈ। ਮੈਂ ਵੀਰਾ ਨਹੀਂ ਦਿਖਦਾ ਹੈਗਾ, ਕਿੱਥੇ ਆ?
ਅੰਦਰ ਹੀ ਹੋਊਗਾ ਪੁੱਤ।
ਲੈ ਆ ਗਿਆ ਭੈਣੇ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਭੈਣੇ?
ਹਾਂ, ਠੀਕ ਹੈ।
ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ ਬਾਈ, ਠੀਕ ਠਾਕ ਆ।
ਹੋਰ ਕਿਵੇਂ ਚੱਲਦਾ ਕੰਮ?
ਹਾਂ ਹਾਂ ਬਾਈ, ਵਧੀਆ ਚੱਲੀ ਜਾਂਦਾ।
ਮੰਮੀ ਨਾਲ ਤੁਸੀਂ ਕੀ ਕਰੀ ਜਾਂਦੇ ਹੋ? ਤੰਗ ਕਰੀ ਜਾਂਦੇ ਮੰਮੀ ਨੂੰ?
ਕੀ ਕੀਤਾ ਭੈਣੇ?
ਨਹੀਂ, ਭਾਬੀ ਬੜਾ ਤੰਗ ਕਰਦੀ ਹੈ ਮੰਮੀ ਨੂੰ।
ਨਾ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਉਹ ਤਾਂ ਇੱਕ ਦਿਨ ਮੰਮੀ ਤੋਂ ਬਾਥਰੂਮ ਵਿੱਚ ਨਿਕਲ ਗਿਆ ਸੀਗਾ ਤੇ ਮੈਂ ਮੰਮੀ ਨੂੰ ਆਖਿਆ ਵੀ ਮਾੜਾ ਜਿਹਾ ਦੱਸ ਦਿਆ ਕਰ, ਬਸ ਐਂ ਉਹਨੇ ਆਖਿਆਗਾ ਵੀ ਮਾੜਾ ਜਿਹਾ ਦੱਸ ਦਿਆ ਕਰ ਜਾਂ ਬਾਜ ਮਾਰ ਦਿਆ ਕਰ, ਕਰਾ ਦਿਆ ਕਰਾਂਗੇ।
ਅੱਛਾ। ਅੱਛਾ।
ਹੋਰ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤਾਂ ਮੰਮੀ ਫਿਰ ਝੂਠ ਹੀ ਬੋਲੀ ਜਾਂਦੀ ਆ?
ਨਹੀਂ ਭੈਣੇ, ਝੂਠ ਤਾਂ ਨਹੀਂ ਬੋਲਦੀ।
ਪਾਗਲ ਥੋੜਾ ਨਾ ਵੀ ਉਹ ਝੂਠ ਬੋਲੂਗੀ।
ਭੈਣੇ, ਇਹ ਤਾਂ ਚੱਲ ਤੇਰੀ ਗੱਲ ਠੀਕ ਆ, ਫੇਰ ਵੀ ਮੰਮੀ ਦੱਸ ਤਾਂ ਸਕਦੀ ਆ, ਬਾਜ ਤਾਂ ਮਾਰ ਸਕਦੀ ਆ।
ਨਹੀਂ ਫਿਰ ਨਹੀਂ ਉੱਠਿਆ ਗਿਆ ਹੋਣਾ ਉਹਨਾਂ ਤੋਂ।
ਤੇ ਬਾਜ ਤਾਂ ਮਾਰ ਸਕਦੀ ਆ, ਐਂ ਹੁਣ ਬਾਥਰੂਮ ਵਿੱਚ ਥੋੜੀ ਨਿਕਲਦਾ ਹੁੰਦਾਗਾ।
ਰਜਿੰਦਰ, ਉਹਦਾ ਯਾਰ ਰੋਂਦੀ ਸੀ ਹੈਂ।
ਬਈ ਉਹ ਵੀ ਕੀ ਕਰੇ ਫਿਰ, ਉਧਰੋਂ ਨੇਹਾ ਨੂੰ ਪਤਾ ਕਿੰਨੇ ਕੰਮ ਹੁੰਦੇ ਨੇ, ਉਧਰੋਂ ਇਹ ਬਾਜ ਮਾਰ ਦਿੰਦੀ ਆ, ਆਹ ਲਿਆ ਦੇ, ਆਹ ਲਾ- ਲਿਆ ਦੇ।
ਫਿਰ ਤੇਰੀ ਮਾਂ ਨਹੀਂ ਹੈਗੀ, ਉਹ ਤਾਂ ਬਾਜ ਮਾਰੂ, ਤੂੰ ਕਰ ਦਿਆ ਕਰ ਜੇ ਉਹ ਨਹੀਂ ਕਰ ਸਕਦੀ।
ਬਈ ਕਰ ਤਾਂ ਮੈਂ ਵੀ ਦਿਆ ਕਰਾਂ ਬਈ, ਫਿਰ ਹੁਣ ਮੈਂ ਕੀ ਕਰਾਂ ਦੱਸ ਬਈ। ਬਸ ਇੰਨੀ ਕੁ ਗੱਲ ਹੋਈ ਸੀਗੀ ਮਾੜਾ ਜਿਹਾ ਵੀ ਮੰਮੀ ਦੱਸ ਦਿਆ ਕਰ, ਹੋਰ ਤਾਂ ਕੋਈ ਐਡੀ ਗੱਲ ਨਹੀਂ ਹੋਈ।
ਜੇ ਤੇਰੇ ਤੋਂ ਨਹੀਂ ਹੁੰਦਾ, ਅਸੀਂ ਲੈ ਜਾਂਦੇ ਹਾਂ ਫਿਰ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਬਈ। ਭੈਣੇ, ਤੁਸੀਂ ਤਾਂ ਉਹੀ ਕਹੀ ਜਾਂਦੇ ਹੋ, ਚਾਹੇ ਬੇਬੇ ਨੂੰ ਪੁੱਛ ਲਓ।
ਨਹੀਂ ਫਿਰ ਤੁਸੀਂ ਭਾਬੀ ਨੂੰ ਤਾਂ ਸਮਝਾ ਹੀ ਸਕਦੇ ਹੋ ਨਾ।
ਭੈਣੇ, ਉਹ ਤਾਂ ਮੈਂ ਸਮਝਾ ਦਿੰਦਾ ਹੁੰਨਾਗਾ, ਇਹੋ ਜਿਹੀ ਤਾਂ ਐਡੀ ਵੱਡੀ ਕੋਈ ਗੱਲ ਨਹੀਂ ਹੈਗੀ ਜਿੱਡੀ ਤੁਸੀਂ ਬਣਾਈ ਜਾਂਦੇ ਹੋ।
ਹੋਰ ਕੀ ਹੈ ਗੱਲ ਇਹ, ਜੇ ਨਹੀਂ ਸਮਝਦੀ ਫਿਰ ਅਸੀਂ ਲੈ ਜਾਂਦੇ ਆ।
ਬੇਬੇ ਨੂੰ ਪਹਿਲਾਂ ਵੀ ਅਸੀਂ ਸਾਂਭੀ ਜਾਂਦੇ ਆ ਤੇ ਹੁਣ ਵੀ ਅਸੀਂ ਸਾਂਭਾਂਗੇ।
ਸਾਂਭਣਾ ਤਾਂ ਚਲੋ ਠੀਕ ਹੈ, ਇਸ ਵਾਰ ਤਾਂ ਅਸੀਂ ਚਲੋ ਚਲੇ ਜਾਂਦੇ ਆ, ਠੀਕ ਹੈ, ਸਮਝਾ ਕੇ, ਪਰ ਅੱਗੇ ਤੋਂ ਐਵੇਂ ਨਹੀਂ ਹੋਣਾ ਚਾਹੀਦਾ, ਠੀਕ ਹੈ?
ਨਾ ਨਾ, ਕੋਈ ਨਹੀਂ ਭੈਣੇ, ਤੁਸੀਂ ਟੈਨਸ਼ਨ ਨਾ ਲਓ।
ਹਾਂ, ਬਸ ਅੱਗੇ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਉਰੇ ਦੀ।
ਨਾ ਨਾ, ਕੋਈ ਨਹੀਂ ਸ਼ਿਕਾਇਤ ਆਉਂਦੀ ਭੈਣੇ।
ਗੱਲ ਸੁਣ ਰਜਿੰਦਰ, ਤੈਨੂੰ ਅਮਨ ਨੇ ਫੋਨ ਵੀ ਲਾਇਆ ਸੀ ਤਾਂ ਉਹਦਾ ਫੋਨ ਵੀ ਨੀ ਚੱਕਿਆ, ਨਾ ਗੱਲ ਕਰਾਈ ਬੇਬੇ ਨਾਲ ਫਿਰ ਦੁਬਾਰਾ।
ਬਾਈ ਐਂ ਸੀ ਗੱਲ, ਉਹਦੇ ਨਾ ਬੇਬੇ ਗੂੜੀ ਨੀਂਦ 'ਚ ਸੁੱਤੀ ਪਈ ਸੀਗੀ ਤੇ ਮੈਂ ਸੋਚਿਆ ਵੀ ਬੇਬੇ ਨੂੰ ਕਾਹਨੂੰ ਉਠਾਉਣਾ ਹੈਗਾ, ਵੀ ਮਸਾਂ ਤਾਂ ਸੁੱਤੀ ਆ।
ਚੱਲ ਬਾਈ, ਗੱਲ ਕਰਾ ਦਿਆ ਕਰ ਬਸ ਮਾੜੀ ਜਿਹੀ ਹੈਂ।
ਨਾ, ਉਹ ਤਾਂ ਕੋਈ ਗੱਲ ਨਹੀਂ ਬਾਈ, ਕਰਾ ਦਿਆ ਕਰੂੰਗਾ।
ਹਾਂ, ਠੀਕ ਹੈ।
ਚੱਲ ਬੈਠੋ ਬਾਈ, ਫਿਰ ਮੈਂ ਆ ਗਿਆ ਮਾੜਾ ਜਿਹਾ।
ਕੋਈ ਨਾ, ਕੋਈ ਨਾ, ਠੀਕ ਹੈ।
ਭਾਬੀ, ਚਲੋ ਠੀਕ ਹੈ, ਫਿਰ ਅਸੀਂ ਚੱਲਦੇ ਹਾਂ, ਠੀਕ ਹੈ।
ਚੰਗਾ ਰਜਿੰਦਰ,
ਹਾਂਜੀ, ਠੀਕ।
ਚੰਗਾ ਬਾਈ।
ਚੰਗਾ ਬੇਬੇ, ਖਿਆਲ ਰੱਖੀ ਚੰਗਾ ਪਤਾ।
ਠੀਕ ਹੈ। ਠੀਕ ਹੈ, ਮੈਂ ਦੱਸ ਦਿਓ, ਠੀਕ ਹੈ, ਮੈਨੂੰ ਫੋਨ ਕਰ ਦਿਓ ਜੇ ਤੰਗ ਕਰਨਗੇ, ਠੀਕ ਹੈ।
ਚੰਗਾ ਫਿਰ, ਖਿਆਲ ਰੱਖੀ ਚੰਗਾ ਬੇਬੇ।
ਨਾ ਨਾ, ਕੋਈ ਨਹੀਂ ਬਾਈ।
ਠੀਕ ਠੀਕ ਹੈ, ਠੀਕ ਹੈ।
ਚੰਗਾ ਚੰਗਾ ਭੈਣੇ, ਰਹਿ ਜਾਂਦੇ ਭੈਣੇ।
ਨਾ ਕੋਈ ਨਾ, ਫੇਰ ਕਿਹੜਾ ਮਾਰਾਂਗੇ।
ਨਹੀਂ, ਕੋਈ ਨਾ, ਫੇਰ ਆਵਾਂਗੇ।
ਠੀਕ ਆ।
ਹਾਂ ਨੀ ਬੁੜੀਏ, ਕੀ ਚੁਗਲੀਆਂ ਲਾਉਂਦੀ ਸੀ ਨਾ? ਮੇਰਾ ਕੀ ਕਰ ਦਿੰਦੀ? ਮੇਰਾ ਕੁਛ ਨਹੀਂ ਵਿਗਾੜ ਸਕਦੀ ਉਹ, ਆਈ ਸਮਝ?
ਮੈਂ ਉਹਨੂੰ ਕੀ ਕਿਹਾਗਾ?
ਹਾਂ, ਤੂੰ ਤਾਂ ਕੁਛ ਕਹਿੰਦੀ ਨਹੀਂ, ਚੁਗਲੀਆਂ ਨਾਲ ਤਾਂ ਉਹਦੇ ਕੰਨ ਭਰਤੇ ਤੂੰ। ਹੁਣ ਲੱਗ ਜੂ ਡਰਾਮੇ ਕਰਨ। ਹੋ ਗਈ ਬਿਮਾਰ ਤੂੰ ਤਾਂ, ਪੈ ਜਾ ਹੁਣ ਇੱਥੇ। ਲਿਆ ਲੈ ਕਰਾਂ ਪੂਜਾ ਤੇਰੀ, ਲਿਆ ਆਰਤੀ, ਲਿਆ ਆਰਤੀ ਦੀ ਪੂਜਾ ਕਰਾਂ ਮੈਂ।
ਬੇਬੇ, ਕਮਾਲ ਆ ਤੇਰੇ ਹੈ, ਤੂੰ ਇੰਨਾ ਕੁਝ ਬੋਲੀ ਗਈ, ਮੈਂ ਤਾਂ ਫੇਰ ਵੀ ਤੇਰੀ ਮਦਦ ਕਰਦਾ ਰਹਿੰਦਾ ਸੀਗਾ ਵੀ ਚੱਲ ਮਾਂ ਗਈ, ਮਾਂ ਗਈ, ਮਾਂ ਗਈ, ਭੜਕਾ ਕੇ ਤੌਰ ਤੇ ਮੇਰੀ ਬੈਠੇ ਦੀ ਪਤਾ ਕਿੰਨੀ ਬੇਇੱਜ਼ਤੀ ਕਰੀ ਗਏ ਉਹ।
ਮੈਂ ਕੀ ਕਿਹਾ ਪੁੱਤ?
ਇਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਤਾਂ ਗੱਲਾਂ ਜੋਗੀ ਐ ਬਸ, ਕੰਮ ਧੰਦਾ ਕੋਈ ਕਰਦੀ ਨਹੀਂ, ਡੱਕਾ ਕੋਈ ਤੋੜਦੀ ਨਹੀਂ ਹੈਗੀ।
ਮੇਰੀ ਗੱਲ ਸੁਣ ਬੇਬੇ, ਜੇ ਹਾਂ ਇਹ ਕਰੇਂਗੀ ਸਾਹਮਣਾ ਮੈਂ ਵੀ ਨਹੀਂ ਫਿਰ ਤੈਨੂੰ।
ਇਹਨੂੰ ਨਾ ਤੁਸੀਂ ਬਿਰਧ ਆਸ਼ਰਮ 'ਚ ਛੱਡ ਕੇ ਆਓ, ਉੱਥੇ ਬਥੇਰੀਆਂ ਬੁੜੀਆਂ ਬੈਠੀਆਂ ਨੇਗੀਆਂ। ਵਿੱਚ ਹੀ ਇਹ
ਜਿਹੇ ਜਿਹੇ ਲੱਛਣ ਆ ਤੇਰੇ ਬੇਬੇ, ਇਹੀ ਕਰਨਾ ਪਊ ਬਸ।
ਵਿੱਚ ਹੀ ਇਹ ਖਾਈ ਜਾਊ ਉੱਥੇ, ਆਪਾਂ ਨੂੰ ਕੀ ਹੈ?
ਉੱਠਿਆ ਤਾਂ ਮੈਥੋਂ ਜਾਂਦਾ ਨਹੀਂ, ਮੈਂ ਕੀ ਕੰਮ ਕਰਾਵਾਂ ਤੇਰੇ ਨਾਲ?
ਉੱਠਿਆ ਤਾਂ ਤੇਤੋਂ ਕਿਵੇਂ ਨਹੀਂ ਜਾਂਦਾ। ਚੱਲ ਖੜੀ ਹੋ, ਚੱਲ ਇਹਨੂੰ ਮੈਂ ਘਰੋਂ ਬਾਹਰ ਕੱਢ ਦਿਆਂ। ਚੱਲ ਖੜੀ ਹੋ ਜਾ, ਚੱਲ ਏਦਾਂ ਨੂੰ ਤੁਸੀਂ ਹੱਥ ਲਓ, ਮੈਨੂੰ ਨਹੀਂ ਪਤਾ, ਬਾਹਰ ਕੱਢੋ ਇਹਨੂੰ।
ਪ੍ਰਾਹੁਣੇ ਮੂਹਰੇ ਨੀਵੀਂ ਪਵਾ ਕੇ ਰੱਖਤੀ।
ਚੱਲ ਚੱਲ ਖੜੀ ਹੋ, ਚੱਲ ਉੱਥੋਂ, ਚੱਲ ਬਾਹਰ। ਬਥੇਰਾ ਤੈਨੂੰ ਦੇਖ ਲਿਆ ਸੀ। ਆ ਫੜ ਆਪਦੀਆਂ ਚੱਪਲਾਂ, ਇੱਥੋਂ ਤੁਰਦੀ ਲੱਗ, ਚੱਲ ਨਿਕਲ ਨਿਕਲ, ਸਾਨੂੰ ਨਹੀਂ ਪਤਾ ਕਿੱਥੇ ਜਾਏਂਗੀ।
ਮੈਂ ਮੈਂ ਕਿੱਥੇ ਜਾਊਂਗੀ ਧੀਏ?
ਮੇਰਾ ਤਾਂ ਤੂੰ ਜੀਣਾ ਦੁਬਾਰਾ ਕੀਤਾ ਪਿਆ ਇੱਥੇ। ਚੱਲ ਬਾਹਰ।
ਚਲ ਉੱਥੇ ਡੇਰੇ ਛੱਡੇ ਆਉਣਾਗਾ।
ਹਾਏ ਵੇ ਪੁੱਤ, ਮੈਂ ਕਿਵੇਂ ਰਹੂੰ ਉੱਥੇ?
ਬੇ ਤੂੰ ਚੱਲ, ਤੇ ਲਹੂ ਪੀਤਾ ਮੇਰਾ, ਚੱਲ।
ਔਰ ਰਹਿ ਪੈਂਗੀ ਬੇਬੇ,
ਤੇਰਾ ਗੰਦ ਚੱਕਣ ਨੂੰ ਬੈਠੀ ਐ ਇੱਥੇ ਮੈਂ, ਲਹੂ ਪੀ ਛੱਡਿਆ ਮੇਰਾ।
ਪੁੱਤ ਦੀ ਬੇਇੱਜ਼ਤੀ ਕਰਨ ਵੇਲੇ ਸ਼ਰਮ ਨਹੀਂ ਆਉਂਦੀ ਸੀ?
ਮਰਦੀ ਵੀ ਨਹੀਂ ਹੈਗੀ ਕਿੱਥੇ, ਮੇਰਾ ਲਹੂ ਪੀਤਾ।
ਓਏ ਆਹ ਕੀ ਰਜਿੰਦਰ ਯਾਰ, ਹੈ ਤੂੰ ਤਾਂ ਜਮੇ ਜਾਨ ਨਿਕਲਿਆ, ਉਹਦੀ ਮਾਂ ਨੂੰ ਧੱਕੇ ਮਾਰ ਮਾਰ ਕੱਢਦਾ ਬਾਹਰੇ।
ਆਹੀ ਦੇਖਣਾ ਲੱਗੀ ਸੀ।
ਬਾਈ ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਗੱਲ ਕਿਉਂ ਨਹੀਂ ਆ? ਦੇਖ ਤੂੰ ਧੱਕੇ ਮਾਰ ਕੇ ਬਾਹਰ ਕੱਢ ਰਿਹਾ ਉਹਨੂੰ। ਸ਼ਰਮ ਕਰੋ ਮਾੜੀ ਮੋਟੀ, ਥੋੜੇ ਲੱਖ ਲਾਹਨਤ ਪੈਂਦੀ ਆ ਯਾਰ ਇਹ ਜੀ ਤਾਂ ਵੀ ਮਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਹੋ।
ਨਹੀਂ ਵੀਰੇ, ਤੁਹਾਨੂੰ ਨੌਂ ਮਹੀਨੇ ਢਿੱਡ ਦੇ ਵਿੱਚ ਪਾਲਿਆ, ਤੁਸੀਂ ਆਹ ਸਿਲਾ ਦਿੱਤਾ ਮਾਂ ਨੂੰ?
ਉਹ ਨਹੀਂ ਨਹੀਂ ਦੀਦੀ, ਤੁਸੀਂ ਤਾਂ ਗਲਤ ਸਮਝ ਜਾਂਦੇ ਹੋ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਹੈਗੀ, ਤੁਹਾਨੂੰ ਨਾ ਭੁਲੇਖਾ ਲੱਗਦਾ ਹੈਗਾ। ਵੀਰ ਜੀ ਨਾਲੇ ਸਹੀ ਕਹਿ ਰਹੀ ਹਾਂ ਮੈਂ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਤਾਂ ਐਵੇਂ ਸਿਰ ਚੜੀ ਜਾਂਦੇ ਹੋ ਸਾਡੇ।
ਅੱਜ ਤਾਂ ਕੁਝ ਨਹੀਂ ਆਖਿਆ ਬੇਬੇ ਨੂੰ।
ਅੱਛਾ, ਬਾਹਲੀ ਸ਼ਣੀ ਬਣਦੇ ਤੂੰ, ਦਿਖਾਵਾਂ ਫਿਰ? ਉੱਥੇ ਮੋਬਾਈਲ ਰੱਖਿਆ ਮੇਰਾ ਮੰਜੇ ਤੇ, ਸਾਰੀ ਰਿਕਾਰਡਿੰਗ ਹੋਈ ਵੀ ਆ ਉਹ ਚ, ਜਿਹੜੇ ਤੂੰ ਕਰਦੇ ਉਹਦੇ ਨਾਲ।
ਮੋਬਾਈਲ? ਕਿਹੜਾ ਮੋਬਾਈਲ?
ਹਾਂ ਮੋਬਾਈਲ ਵੀ ਤੇਰੀ ਕਰਤੂਤ ਪਤਾ ਲੱਗ ਜਾਵੇ ਦੋਹਾਂ ਦੀ ਵੀ ਤੇ ਕੀ ਕਰਦੇ ਹੋ ਤੇ ਕੀ ਨਹੀਂ ਕਰਦੇ ਮਾਂ ਨਾਲ ਬਾਅਦ ਚ।
ਭਾਬੀ ਤੂੰ ਇਹ ਭੁਲੇਖੇ 'ਚ ਨਾ ਰਹੀਂ, ਮਾਂ ਨੇ ਪਹਿਲਾਂ ਹੀ ਦੋ ਕਿੱਲੇ ਮੇਰੇ ਨਾਲ ਲਵਾ ਰੱਖੇ ਸੀ, ਹੁਣ ਮੈਨੂੰ ਵੀ ਪਤਾ ਮੈਂ ਕਿਹਨੂੰ ਦੇਣੇ ਆ। ਹੁਣ ਅਸੀਂ ਆਪਣੀ ਮਾਂ ਨੂੰ ਨਾਲ ਲੈ ਕੇ ਜਾ ਰਹੇ ਹਾਂ, ਠੀਕ ਆ? ਚਲੋ ਮਾਂ ਆਜੋ, ਚਲੋ ਮਾਂ।
ਚੰਗਾ ਰਜਿੰਦਰ, ਤੇ ਵਧੀਆ ਕਰੀ।
ਬਾਈ ਭੈਣੇ ਆ ਕਰਤਾ ਨਾ ਪੰਗਾ ਖੜਾ, ਸਾਰਾ ਤੇਰੇ ਕਰਕੇ ਹੋਇਆਗਾ। ਨਾਲੇ ਇੰਨਾ ਕੁਝ ਸੁਣਨਾ ਪਿਆ ਮੈਨੂੰ। ਫੇਰ ਕੀ ਹੋ ਗਿਆ ਜੀ, ਮੈਂ ਤੈਨੂੰ ਕਹੀ ਗਿਆ ਕਹੀ ਗਿਆ, ਫੇਰ ਕੀ ਹੋਇਆ, ਮਾਂ ਆ ਗਈ ਮੇਰੀ ਮਾਂ ਆ ਗਈ। ਨਾਲੇ ਹੁਣ ਜਾਂਦੀ ਹੋਈ ਕੁੜੀ ਵੀ ਸੁਣਾ ਗਈ, ਕਹਿੰਦੀ ਦੋ ਕਿੱਲੇ ਮੇਰੇ ਨਾਂ ਆ ਗਏ, ਮੈਨੂੰ ਪਤਾ ਮੈਂ ਕਿਹਨੂੰ ਦੇਣੇ ਆ। ਤੈਨੂੰ ਪਤਾ ਦੋ ਕਿੱਲਿਆਂ ਦੀ ਕੀਮਤ ਕਿੰਨੀ ਹੁੰਦੀ ਆ? ਚਾਲੀ ਲੱਖ ਰੁਪਏ ਦੇ ਬਣਦੇ ਨੇ।
ਤੇ ਹੁਣ ਫਿਰ
ਸਾਰਾ ਤੇਰੇ ਕਰਕੇ ਹੋਇਆ।
ਹੁਣ ਫਿਰ ਹੁਣ ਕੀ ਕਰਾਂਗੇ ਆਪਾਂ?
ਹੁਣ ਕੀ ਕਰਾਂਗੇ? ਮੈਂ ਤਾਂ ਤੇਰੇ ਮਗਰ ਲੱਗਿਆ ਰਿਹਾ, ਇਹੋ ਜਿਹਾ ਮੈਂ ਸੀ ਨਾ। ਮੇਰੀ ਗੱਲ ਸੁਣੋ, ਜੇ ਭੈਣ ਦੀ ਜਗ੍ਹਾ ਤੂੰ ਹੋਵੇਂ ਤੇ ਤੇਰੀ ਮਾਂ ਨਾਲ ਐ ਕੋਈ ਕਰੇ ਫੇਰ?
ਮੇਰੀ ਮਾਂ ਨਾਲ ਕਿਉਂ ਕਰਿਆ ਐ ਕੋਈ?
ਤੇ ਮੇਰੀ ਮਾਂ ਨਹੀਂ ਹੈਗੀ? ਮਾੜਾ ਜਿਹਾ ਅਕਲ ਨੂੰ ਹੱਥ ਮਾਰ, ਐ ਨਹੀਂ ਕਰੀਦਾ ਹੁੰਦਾ। ਮਾਂ ਮੇਰੀ ਉਹ।
ਚੱਲ ਕੋਈ ਨਹੀਂ, ਐਂ ਕਰਦੇ ਆ, ਆਪਾਂ ਮਾਫੀ ਮੰਗ ਲੈਂਦੇ ਆ।
ਹੋਰ ਆਪਣੇ ਕੋਲੇ ਚਾਰਾ ਵੀ ਕੀ ਆ? ਹੁਣ ਤਾਂ ਆਪਾਂ ਨੂੰ ਜਾ ਕੇ ਪੈਰ ਹੀ ਫੜਨੇ ਪੈਣਗੇ ਉਹਨਾਂ ਦੇ।
ਚੱਲੀਏ ਫਿਰ ਆਪਾਂ।
ਚੱਲ ਠੀਕ ਹੈ, ਚੱਲਦੇ ਆ। ਮੇਰੀ ਗੱਲ ਸੁਣ, ਆਪਾਂ ਜਾ ਕੇ ਨਾ ਮਾਫੀ ਮੰਗ ਲੈਨੇ ਆ ਤੇ ਨਾਲੇ ਬੇਬੇ ਨੂੰ ਆਪਾਂ ਉਰੇ ਲੈ ਆਵਾਂਗੇ।
ਹੂੰ। ਹਾਂ, ਚੱਲੀਏ ਫਿਰ ਆਪਾਂ ਹੁਣ।
ਚੱਲ ਚੱਲੀਏ ਫਿਰ।
ਟੈਨਸ਼ਨ ਨਾ ਲਿਓ, ਮੈਂ ਹੈਗੀ ਹਾਂ, ਠੀਕ ਹੈ? ਮੈਂ ਰੱਖੂੰਗੀ ਧਿਆਨ।
ਜਿਉਂਦੀ ਰਹਿੰਦੀ ਹੈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਤੇ ਮੈਨੂੰ ਹੁਣ ਆਪਦੀ ਗਲਤੀ ਦਾ ਅਹਿਸਾਸ ਵੀ ਆ। ਮੈਨੂੰ ਹੁਣ ਪਤਾ ਲੱਗ ਗਿਆ, ਜੇ ਤੁਹਾਡੀ ਜਗ੍ਹਾ ਤੇ ਮੇਰੀ ਮੰਮੀ ਹੁੰਦੀ ਤਾਂ ਮੈਨੂੰ ਕਿੰਨਾ ਦੁੱਖ ਲੱਗਣਾ ਸੀ। ਹੱਥ ਬੰਨ੍ਹ ਕੇ ਤੁਹਾਡੇ ਤੋਂ ਮਾਫੀ ਮੰਗਦੀ ਆ, ਪਲੀਜ਼ ਮੈਨੂੰ ਮਾਫ ਕਰ ਦਿਓ ਤੁਸੀਂ।
ਮਾਫੀ ਸੱਚੀ ਦਿਲੋਂ ਮੰਗਦੀ ਐ ਤੂੰ?
ਹਾਂਜੀ ਮੰਮੀ, ਸੱਚੀ ਮੰਗ ਰਹੀ ਹਾਂ, ਪਲੀਜ਼ ਤੁਸੀਂ ਮੈਨੂੰ ਮਾਫ ਕਰ ਦਿਓ। ਤੇ ਅੱਜ ਤੋਂ ਨਾ ਮੈਂ ਤੁਹਾਨੂੰ ਆਪਦੀ ਮਾਮਾ ਵਾਂਗੂ ਹੀ ਸਮਝੂੰਗੀ, ਮਾਮਾ ਤੋਂ ਵੀ ਵੱਧ ਪਿਆਰ ਕਰੂੰਗੀ।
ਪਰ ਮੈਨੂੰ ਤੇ ਯਕੀਨ ਤਾਂ ਨਹੀਂ ਆ ਰਿਹਾ।
ਨਹੀਂ ਮੰਮੀ, ਮੇਰੇ ਤੇ ਯਕੀਨ ਤਾਂ ਕਰਕੇ ਦੇਖੋ। ਹਾਂ, ਪਰ ਤੁਸੀਂ ਸਹੀ ਕਹਿ ਰਹੇ ਹੋ, ਯਕੀਨ ਤੁਸੀਂ ਕਰ ਵੀ ਕਿਵੇਂ ਲਵੋਗੇ? ਮੈਂ ਤੁਹਾਡੇ ਤੇ ਜ਼ੁਲਮ ਚ ਇੰਨੇ ਕੀਤੇ ਨੇ। ਪਰ ਮੈਂ ਸਹੁੰ ਖਾ ਕੇ ਕਹਿੰਦੀ ਆ, ਅੱਜ ਤੋਂ ਬਾਅਦ ਮੈਂ ਕਦੇ ਕੋਈ ਇਹੋ ਜਿਹੀ ਗਲਤੀ ਨਹੀਂ ਕਰਦੀ ਜੋ ਤੁਹਾਨੂੰ ਇੰਨਾ ਨੁਕਸਾਨ ਦਊਗੀ।
ਮੰਮੀ, ਇੱਕ ਵਾਰੀ ਮਾਫ ਕਰ ਦਿਓ ਸਾਨੂੰ ਬਸ, ਦੁਬਾਰਾ ਇਹੋ ਜਿਹਾ ਮੌਕਾ ਨਹੀਂ ਦਿੰਦੇ।
ਅੱਛਾ, ਹੁਣ ਲੈਣ ਆ ਗਏ ਮੰਮੀ ਨੂੰ ਹੈ?
ਹਾਂ ਬਾਈ, ਮੰਮੀ ਨੂੰ ਲੈਣ ਆਏ ਸੀ।
ਇਹਦਾ ਦੋ ਕਿੱਲੇ ਨੇ ਜਿਹੜੇ, ਉਹ ਤਾਂ ਆਏ ਹੋ ਤੁਸੀਂ?
ਨਹੀਂ ਨਹੀਂ ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਹੁਣ ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ।
ਤੁਹਾਨੂੰ ਪਤਾ ਲੱਗਾ ਦੋ ਕਿੱਲੇ ਨੌ ਨੇ ਤਾਂ ਆ ਗਏ, ਨਹੀਂ ਕਿੱਥੇ ਲੈਣ ਉਹਦੇ ਤੇ?
ਵੀਰ ਜੀ ਨਹੀਂ, ਸਾਨੂੰ ਜ਼ਮੀਨ ਨਹੀਂ ਚਾਹੀਦੀ, ਮੈਨੂੰ ਤਾਂ ਮਾਂ ਚਾਹੀਦੀ ਹੈ।
ਪਹਿਲਾਂ ਵੀ ਮਾਂ ਤੁਹਾਡੇ ਕੋਲ ਦੀ, ਜਦ ਕੀ ਉਹ ਕਰਦੇ ਤੇ?
ਨਿਆਣੀ ਮੱਤ 'ਚ ਵੀਰ ਜੀ ਗਲਤੀ ਹੋ ਗਈ, ਗਲਤੀ ਤਾਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀ ਹੈ।
ਬਾਈ, ਤੁਸੀਂ ਗਲਤ ਸੋਚਦੇ ਹੋ, ਸਾਨੂੰ ਜ਼ਮੀਨ ਜਮੂਨ ਦਾ ਲਾਲਚ ਨਹੀਂ ਹੈਗਾ ਕੋਈ ਵੀ। ਬਸ ਸਾਨੂੰ ਤਾਂ ਦੁੱਖ ਆ, ਅਫਸੋਸ ਆ।
ਹੁਣ ਉੱਥੇ ਹੁਣ ਚਾਲ ਹੋਰ ਖੇਡੀ ਹੁਣ ਕੋਈ ਜਾ ਕੇ ਉੱਥੇ ਵੀ ਹੋਰ ਚਾਲ ਖੇਡਾਂਗੇ ਹੁਣ।
ਨਹੀਂ ਬਈ, ਤੁਹਾਡੇ ਮੂਹਰੇ ਹੱਥ ਬੰਨ੍ਹਦੇ ਹਾਂ ਅਸੀਂ, ਸਾਨੂੰ ਹੋਰ ਨਾ ਸ਼ਰਮਿੰਦਾ ਕਰੋ ਬਾਈ।
ਹੱਥ ਦਾ ਮਾਂ ਮੂਹਰੇ ਬੰਨਣਾ, ਸਾਡੇ ਮੂਹਰੇ ਕੀ ਬੰਨਣੇ ਨੇ?
ਭੈਣੇ, ਤੁਸੀਂ ਵੀ ਕਹਿ ਦਿਓ ਬਾਈ ਨੂੰ ਤੇ ਮਾਂ ਨੂੰ ਅਸੀਂ ਅੱਜ ਲੈ ਕੇ ਜਾਣਾ ਗਾ।
ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਮੰਮੀ ਤੇ ਇੰਨੇ ਅਤਿਆਚਾਰ ਕੀਤੇ ਨੇ। ਹਾਂ, ਮਾਫੀ ਦੇ ਲਾਇਕ ਤਾਂ ਮੈਂ ਹੈ ਨਹੀਂ, ਪਰ ਪਲੀਜ਼ ਤੁਸੀਂ ਮੈਨੂੰ ਇੱਕ ਵਾਰ ਮਾਫ ਕਰ ਦਿਓ। ਮੈਂ ਦੁਬਾਰਾ ਇਹੋ ਜਿਹੀ ਗਲਤੀ ਕਦੇ ਨਹੀਂ ਕਰਦੀ। ਮੰਮੀ, ਚਲੋ ਆਜੋ, ਆਪਾਂ ਆਪਣੇ ਘਰ ਹੀ ਚੱਲਦੇ ਹਾਂ।
ਦੇਖ ਲਓ ਮੰਮੀ, ਜਾਣਾ ਹੈ?
ਚੱਲ ਚੱਲ ਪੁੱਤ, ਦੇਖ ਲੈਨੇ ਆ ਇੱਕ ਵਾਰੀ ਕਿ ਸੱਚੀ ਇਹਨਾਂ ਦੀ ਅਕਲ ਟਿਕਾਣੇ ਆ ਗਈ।
ਚਲੋ ਮੰਮੀ, ਆਜੋ, ਆਪਾਂ ਆਪਣੇ ਘਰ ਹੀ ਚੱਲਾਂਗੇ, ਆਜੋ।
ਮਾਂ, ਮੈਨੂੰ ਮਾਫ ਕਰ ਦੇ ਹੁਣ, ਅੱਜ ਤਾਂ ਅਸੀਂ ਤੈਨੂੰ ਘਰੇ ਲੈ ਕੇ ਜਾਵਾਂਗੇ।
ਚੱਲ ਪੁੱਤ, ਜੇ ਤੂੰ ਬਾਹਲਾ ਕਹਿਣਾ ਤਾਂ ਤੈਨੂੰ ਮਾਫ ਕਰਿਆ, ਪਰ ਹੁਣ ਮੈਨੂੰ ਨੇਹਾ ਦੇ ਚਿਹਰੇ ਤੋਂ ਵੀ ਲੱਗਦਾ ਵੀ ਠੀਕ ਹੈ, ਇਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਦੇਖ ਲੈ।
ਹਾਂਜੀ ਮੰਮੀ, ਹੁਣ ਤੁਸੀਂ ਜਮਾਂ ਫਿਕਰ ਨਾ ਕਰਿਓ, ਮੈਂ ਨਾ ਤੁਹਾਡਾ ਬਹੁਤ ਖਿਆਲ ਰੱਖੂੰਗੀ। ਤੇ ਨਾਲੇ ਵੀਰ ਜੀ, ਮੈਨੂੰ ਜ਼ਮੀਨ ਦਾ ਲਾਲਚ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ।
ਨਹੀਂ ਭੈਣੇ, ਮੈਂ ਜ਼ਮੀਨ ਦਾ ਲਾਲਚ ਨਹੀਂ ਕਹਿੰਦਾ, ਮਾਂ ਤਾਂ ਰੱਬ ਦਾ ਰੂਪ ਹੁੰਦੇ ਨੇ, ਇਹਦਾ ਮੈਂ ਸਤਿਕਾਰ ਕਰ, ਠੀਕ ਹੈ?
ਹਾਂਜੀ ਵੀਰ ਜੀ, ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਹਾਂ।
ਜੇ ਅੱਜ ਮੈਨੂੰ ਤੁਸੀਂ ਨੇ ਨਾ ਮਾਫ ਕੀਤਾ ਤਾਂ ਮੈਨੂੰ ਰੱਬ ਨੇ ਕਦੇ ਮਾਫ ਨਹੀਂ ਕਰਨਾ।
ਚੰਗਾ ਰਜਿੰਦਰ, ਹੁਣ ਮਾਂ ਦਾ ਖਿਆਲ ਤੈਂ ਰੱਖਣਾ, ਨਾਲ ਰਲ ਮਿਲ ਕੇ ਇਹਦਾ ਉਹ ਕਰਨਾ।
ਚੰਗਾ ਧੀਏ, ਟੈਨਸ਼ਨ ਨਾ ਲਈ।
ਕਈ ਵਾਰ ਨਾ ਬਾਈ।
ਧਿਆਨ ਰੱਖਿਓ ਭਾਬੀ, ਠੀਕ ਹੈ?
ਹਾਂਜੀ ਦੀਦੀ।
ਅੱਗੇ ਤੋਂ ਤੁਹਾਡੀ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਨਹੀਂ ਨਹੀਂ, ਹੁਣ ਕੋਈ ਸ਼ਿਕਾਇਤ ਨਹੀਂ ਆਉਂਦੀ।
ਜੀ ਭੈਣੇ, ਜਮਾ ਨਾ ਫਿਕਰ ਕਰੋ ਤੁਸੀਂ।
ਨਾ, ਕੋਈ ਗੱਲ ਨਹੀਂ।
ਚਲੋ ਮੰਮੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੰਗਾ ਪੁੱਤ, ਗੇੜਾ ਮਾਰ ਲਿਓ।
ਚੰਗਾ, ਕੋਈ ਨਾ, ਆਵਾਂਗੇ।
ਚੰਗਾ ਬਾਈ।
ਚੰਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੁਸੀਂ ਆਪਣੇ ਚੈਨਲ ਤੇ ਵੀਡੀਓ ਦੇਖ ਹੀ ਚੁੱਕੇ ਹੋ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾਉਣੀ ਹੈ, ਕਿਉਂਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਚੈਨਲ ਤੇ, ਉਹ ਤੁਹਾਡੇ ਕੋਲੇ ਪਹਿਲਾਂ ਆ ਜਾਵੇ।
ਤੇ ਸਾਡੇ ਚੈਨਲ ਦਾ ਨਾਮ ਹੈਗਾ ਫੈਮਿਲੀ ਮੂਵੀਜ਼, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਯਾਰਾਂ ਦੋਸਤਾਂ ਨੂੰ ਸੈਂਡ ਕਰੋ। ਧੰਨਵਾਦ ਜੀ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਐਕਟਿੰਗ ਕਿਹਦੀ ਵਧੀਆ ਲੱਗੀ।
Thank you.